ਮੈਨੂੰ ਹੁਣੇ ਹੁਣੇ ਪਤਾ ਲੱਗਾ ਤੁਸੀਂ ਮੇਰੇ ਪਿੰਡ ਦੇ ਨਾਂ ਦੇ ਹੋ।
<laughs> ਹਾਂ ਜੀ ਜੀ, ਇਹ ਕਿੰਨੀ ਅਪਣੱਤ ਦੀ ਗੱਲ ਆ, ਕਿੰਨੇ ਜਜ਼ਬਾਤਾਂ ਦੀ ਗੱਲ ਆ।
ਖੈਰਾਬਾਦ ਖੈਰਾਬਾਦ ਇਕੱਠਾ ਹੋ ਗਿਆ। ਹਾਂਜੀ,
ਭਾਵੇਂ ਤੁਹਾਡਾ ਖੈਰਾਬਾਦ ਹੋਰ ਹੈ ਜੀ, ਮੇਰਾ ਖੈਰਾਬਾਦ ਹੋਰ ਹੈ।
ਬਿਲਕੁਲ। ਨਾਂ ਸੁਣ ਕੇ ਹੀ ਇੱਕ ਫੀਲਿੰਗ ਆ ਗਈ ਕਿ ਮੈਂ ਆਪਣੇ ਪਿੰਡ ਦੇ ਬਾਈ ਨਾਲ ਬੈਠਾ ਹਾਂ, ਬੱਚੇ ਨਾਲ ਬੈਠਾ।
ਫੀਲਿੰਗ ਆ ਗਈ। ਇਹੀ ਫੀਲਿੰਗ ਆਉਂਦੀ ਹੈ ਜਦੋਂ ਪੰਜਾਬੀ ਇੱਥੇ ਪੰਜਾਬੀ ਨੂੰ ਦੇਖਦਾ ਹੈ ਜਾਂ ਪੰਜਾਬ ਦੀ ਕੋਈ ਗੱਲ ਸੁਣਦਾ ਹੈ, ਪੰਜਾਬ ਦੀ ਕੋਈ ਕਹਾਣੀ ਸੁਣਦਾ ਹੈ ਜੀ, ਤਾਂ ਇਦਾਂ ਦੇ ਜਜ਼ਬਾਤ ਜੁੜ ਜਾਂਦੇ ਪਿੱਛੇ ਜਾ ਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਜੁੜਦੇ ਜੁੜਦੇ, ਬਿਲਕੁਲ ਜੁੜਦੇ ਗਿਆ ਜੀ। 95 ਚ ਆਇਆ ਸੀਗਾ ਸਤਨਾਮ ਸਿੰਘ, ਔਰ ਬੜੇ ਉਤਰਾਅ ਚੜ੍ਹਾਅ ਵੇਖੇ ਜ਼ਿੰਦਗੀ ਦੇ, ਔਰ ਇਸ ਨਿਊਜ਼ੀਲੈਂਡ ਨੇ ਬਹੁਤ ਕੁਛ ਦਿੱਤਾ, ਬਹੁਤ ਕੁਛ ਖੋਇਆ।
ਅੱਛਾ ਜੀ। ਹੂੰ ਜੀ। ਪਾਇਆ ਤੁਹਾਡਾ ਦੇਖ ਰਹੇ ਹਾਂ, ਪਰ ਗਵਾਇਆ ਕੀ?
ਪੰਜਾਬ 'ਚ ਇੱਕ ਸਾਡਾ ਆਪਣਾਪਨ ਸੀਗਾ, ਉਹ ਅਸੀਂ ਗਵਾਇਆ।
ਸੋਚਦੇ ਹੋ ਕਦੀ ਇਕੱਲੇ ਬਹਿ ਕੇ ਵੀ ਕੀ ਖੱਟਿਆ ਜ਼ਿੰਦਗੀ 'ਚ?
ਬਹੁਤ ਸੋਚ। ਜਦੋਂ ਤੱਕ ਤੁਹਾਡੇ ਵੇਗ ਦੌੜਦੇ ਨੇ, ਤੁਸੀਂ ਦੌੜ ਰਹੇ ਹੋ, ਸਮਾਜ ਵਿੱਚ ਪੈਸਾ ਕਮਾ ਰਹੇ ਹੋ, ਨਹੀਂ ਮਹਿਸੂਸ ਹੁੰਦਾ।
ਹੂੰ ਹੂੰ ਹੂੰ
ਸਾਨੂੰ ਵੀ ਨਹੀਂ ਮਹਿਸੂਸ ਹੋਇਆ, ਮੈਨੂੰ ਵੀ ਮਹਿਸੂਸ ਹੋ ਰਿਹਾ ਸੀਗਾ ਕਿ ਅਸੀਂ ਬਹੁਤ ਵਧੀਆ ਹੋ ਗਏ ਹਾਂ, ਪਰ ਜਦੋਂ ਹੁਣ ਅਸੀਂ ਇੱਕ ਪੜਾਅ 'ਤੇ ਆ ਕੇ ਖੜ੍ਹੇ ਹੋਏ ਹਾਂ, ਇੱਕ ਏਜ ਦੇ ਉਸ ਜਗ੍ਹਾ 'ਤੇ ਖੜ੍ਹੇ ਹਾਂ, ਹੁਣ ਸਾਨੂੰ ਮਹਿਸੂਸ ਹੋ ਰਿਹਾ ਕਿ ਆਉਣ ਵਾਲਾ ਸਮਾਂ, ਆਉਣ ਵਾਲੀ ਇੱਕ ਪੀੜ੍ਹੀ ਬਚਾ ਲਾਂਗੇ ਅਸੀਂ, ਅਗਲੀ ਨਹੀਂ ਬਚਦੀ।
ਜੀ ਜੀ। ਦਿਨ ਚੜ੍ਹਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਜਾਵਾਂ, ਵੀ ਯਾਰ ਐਦਾਂ ਦਾ ਮਾਹੌਲ ਹੋ ਜੇ ਵੀ ਜਹਾਜ਼ ਐਦਾਂ ਲੈ ਜਾ ਕਰਨ ਤੇ ਫਿਰ ਵਾਪਸ ਚੱਲ ਜਾਇਆ ਕਰੀਏ।
ਹਾਂ, ਇੱਦਾਂ ਦਾ ਬਸ। ਆਹ
ਕੀ ਲੱਗਦਾ ਤੁਹਾਨੂੰ, ਤੁਸੀਂ ਆਪਣੀ ਕਹਾਣੀ ਦੇ ਵਿੱਚ ਪ੍ਰਵਾਸ ਦੇ ਵਿੱਚ ਇੱਥੇ ਆ ਕੇ ਲੋਕਾਂ ਦੇ ਵਸਣ ਦਾ, ਪਿੱਛੇ ਉਜੜਨ ਦਾ ਬਹੁਤ ਜ਼ਿਕਰ ਕੀਤਾ।
ਸਾਡਾ ਪੰਜਾਬ ਹੱਸਦਾ ਖੇਡਦਾ, ਗਿੱਧਿਆਂ ਭੰਗੜਿਆਂ ਵਾਲਾ ਪੰਜਾਬ ਸੀਗਾ, ਤੇ ਅੱਜ ਉੱਥੇ ਤੁਹਾਨੂੰ ਨੌਜਵਾਨ ਜਿਹੜਾ ਆ ਉਹ ਲੱਭਣਾ ਮੁਸ਼ਕਲ ਆ ਪਿੰਡਾਂ 'ਚ।
ਜੀ ਜੀ।
ਸਾਡੇ ਪਿੰਡਾਂ ਦੇ ਲਾਗੇ ਦੇ ਜਿਹੜੇ ਪਿੰਡਾਂ 'ਚ ਗੁਰਦੁਆਰਾ ਸਾਹਿਬ ਨੇ, ਉਹ ਖਾਲੀ ਹੋ ਗਏ ਨੇ। ਸੰਗਰਾਂਦ ਵਾਲੇ ਦਿਨ 5 ਜਣੇ ਮਸੀਂ ਇਕੱਠੇ ਹੁੰਦੇ ਨੇ ਪ੍ਰਸ਼ਾਦ ਵਰਤਾਉਣ ਵਾਸਤੇ। ਪੰਜਾਂ ਸਿੰਘਾਂ ਨੂੰ ਪ੍ਰਸ਼ਾਦ ਦੇਣ ਵਾਸਤੇ ਵੀ 5 ਸਿੰਘ ਨਹੀਂ ਆਉਂਦੇ ਗੁਰਦੁਆਰੇ। ਮੈਂ ਇਹ ਜੰਦੇ ਲੱਗੇ ਤੇ ਨਹੀਂ ਦੇਖੇ, ਬਟ ਉਸ ਹਾਲਾਤ ਤੱਕ ਪਹੁੰਚੇ ਹੋਏ ਗੁਰਦੁਆਰਾ ਸਾਹਿਬ ਦੇਖੇ ਨੇ।
ਜੰਦੇ ਲੱਗੇ ਦੇਖੇ ਘਰਾਂ ਨੂੰ ਤੁਸੀਂ? ਤੁਹਾਨੂੰ ਖੁਸ਼ੀ ਹੋਈ ਹੈ ਦੇਖ ਕੇ ਜਾਂ ਨਿਰਾਸ਼ਾ ਹੋਈ? ਕਈ ਵਾਰ ਕਹਿੰਦੇ ਵੀ ਤਰੱਕੀ ਕਰ ਗਏ, ਲਓ ਵੀ ਆਪਣੇ ਬੰਦੇ ਵਿਦੇਸ਼ਾਂ 'ਚ ਸੈੱਟ ਆ, ਟਰੱਕ ਪਾ ਲਏ, ਟਰਾਲੇ ਪਾ ਲਏ, ਘਰ ਲੈ ਲਏ ਆਪਣੇ ਜੀ, ਟੌਰ ਟੱਪਾ ਹੀ ਬੜਾ ਹੈ।
ਨਿਰਾਸ਼।
ਸਰਦਾਰ ਕਿੱਦਾਂ ਸਿਰੀ ਬਣੇ, ਤੁਹਾਨੂੰ ਕੀ ਲੱਗਦਾ?
ਸਾਡੇ ਪ੍ਰਵਾਸੀ ਪੰਜਾਬ 'ਚ ਜਾ ਕੇ ਕਾਮਯਾਬ ਹੋ ਗਏ।
ਜੀ
ਜਿਹੜੀ ਮੇਰੀ ਪਹਿਲੀ ਕਹਾਣੀ ਸੀ, ਇਹ ਦੋ ਪ੍ਰਵਾਸੀ, ਉਹਦੀ ਕਹਾਣੀ 'ਚ ਜਿਹੜਾ ਪਹਿਲਾ ਜਿਹੜਾ ਸੀਗਾ ਪ੍ਰਵਾਸੀ, ਜਿਹੜਾ ਬਿਹਾਰ ਤੋਂ ਆਇਆ ਰਾਮੂ ਹੈ, ਉਹ ਰਾਮ ਸਿੰਘ ਬਣ ਜਾਂਦਾ, ਤੇ ਜਿਹੜਾ ਸਰਦਾਰ ਕਰਮ ਸਿੰਘ ਆ, ਉਹ ਕਾਮਾ ਬਣ ਜਾਂਦਾ।
ਜੀ ਜੀ ਜੀ। ਹੂੰ ਹੂੰ ਜੀ।
100-100 ਕਿੱਲੇ ਵਾਲੇ ਜਿਹੜੇ ਜ਼ਿਮੀਂਦਾਰ ਨੰਗ ਹੋ ਗਏ, ਔਰ ਇੱਥੇ ਆ ਕੇ ਬੇਰੀਆਂ ਤੋੜਦੇ ਮੈਂ ਆਪ ਵੇਖੇ ਨੇ।
ਨੰਗ ਹੋ ਗਏ ਜੀ। ਹੂੰ
ਜਿਹੜੇ ਲੋਕ ਪਹਿਲਾਂ ਦੂਰ ਕਾਫੀ ਦੇਰ ਦੇ ਕੈਨੇਡਾ ਦੀ ਧਰਤੀ ਜਾਂ ਯੂਕੇ, ਇੰਗਲੈਂਡ ਦੀ ਧਰਤੀ ਤੇ ਜਾ ਕੇ ਵਸੇ ਨੇ, ਤੁਸੀਂ ਉਹਨਾਂ 'ਚ ਜਾ ਕੇ ਵੇਖੋ, ਉਹਨਾਂ ਦੇ ਬੱਚੇ ਬਿਲਕੁਲ ਗੋਰੇ ਹੋ ਗਏ, ਚਰਚਾਂ ਨੂੰ ਅਡਾਪਟ ਕਰ ਰਹੇ ਨੇ।
ਜੀ
ਹੁਣ ਤੇ ਚਲੋ ਪੰਜਾਬ ਵਿੱਚ ਵੀ ਸਾਡਾ ਹਾਲਾਤ ਇਹੀ ਹੋ ਗਏ, ਸਾਡੇ ਪੰਜਾਬ ਦੇ ਪੰਜਾਬੀ ਜਿਹੜੇ ਸਿੱਖ ਪਰਿਵਾਰ ਨੇ, ਜੱਟਾਂ ਦੇ ਪਰਿਵਾਰ ਜਿਹੜੇ ਨੇ, ਉਹ ਵੀ ਚਰਚਾਂ ਵਾਲੇ ਪਾਸੇ ਨੂੰ ਜਾ ਰਹੇ ਨੇ।
ਜੀ ਜੀ। ਹੂੰ ਹੂੰ ਹੂੰ
ਤੇ ਇਹ ਤਾਂ ਪੀੜ ਹੈ ਕਿ ਜੇ ਆਉਣ ਵਾਲੀ ਤੀਜੀ ਪੀੜ੍ਹੀ ਸਾਡੀ ਖਤਮ ਹੋ ਗਈ, ਜੇ ਆਉਣ ਵਾਲੀ ਤੀਸਰੀ ਪੀੜ੍ਹੀ ਗੋਰਿਆਂ 'ਚ ਹੀ ਮਿਕਸ ਹੋ ਜਾਣੀ ਹੈ, ਤੇ ਫਿਰ ਸਾਡਾ ਪੰਜਾਬ ਕਿੱਥੇ, ਸਾਡੀ ਸਿੱਖ ਧਰਮ ਕਿੱਥੇ, ਸਾਡਾ ਮਜ਼ਹਬ ਕਿੱਥੇ ਗਿਆ?
ਜੀ ਜੀ ਜੀ।
ਅਸੀਂ ਉਸ ਚੀਜ਼ ਨੂੰ ਗਵਾ ਰਹੇ ਹਾਂ। ਤੇ
ਮੈਨੂੰ ਪਤਾ ਲੱਗਿਆ ਵੀ ਤੁਸੀਂ ਐਕਟਿੰਗ ਵੀ ਕੀਤੀ ਹੈ, ਹੁਣ ਕਿਸੇ ਕੋਈ ਗੀਤ ਆ ਰਿਹਾ ਜੀ?
<laughs> ਬਹੁਤ ਹੀ ਪਿਆਰਾ ਗੀਤ ਜਿਹੜਾ ਬਾਬਲ, ਜਿਹੜਾ ਗੀਤ ਆਇਆ, ਤੇ ਉਹਦੇ ਵਿੱਚ ਮੈਨੂੰ ਬਾਬਲ ਦੀ ਭੂਮਿਕਾ ਨਿਭਾਉਣ ਦਾ ਜਿਹੜਾ ਆ ਪਹਿਲੀ ਵਾਰ ਅਦਾਕਾਰੀ 'ਚ।
ਜੀ ਜੀ
<laughs> ਤੇ ਮੈਂ ਉਸ ਦਿਨ ਉਹ ਗੀਤ ਸ਼ੂਟ ਕਰਦਿਆਂ ਹੋਇਆਂ ਇੱਕ ਤਾਂ ਗ੍ਰੈਸਲੀਨ ਲਗਾ ਕੇ ਹੰਝੂ ਨਿਕਾਲੇ ਜਾਂਦੇ ਨੇ, ਔਰ ਮੇਰੇ ਬਿਨਾਂ ਗ੍ਰੈਸਲੀਨ ਤੋਂ ਹੰਝੂ ਨਿਕਲਣ ਲੱਗ ਪਏ ਸੀ।
ਹਾਂਜੀ ਹਾਂਜੀ
ਉਹ ਮੈਨੂੰ ਇੰਨੇ ਪਿਆਰ ਦੇ ਨਾਲ ਉਸ ਬੱਚੀ ਨੇ ਜਦੋਂ ਘੁੱਟ ਕੇ ਗਲਵੱਕੜੀ ਪਾਈ, ਤੇ ਉਸਨੇ ਜਦੋਂ ਦੱਸਿਆ ਨਾ ਮੈਨੂੰ ਕਿ ਅੰਕਲ ਮੇਰੇ ਨਾ ਪਾਪਾ ਮੇਰੀ ਛੋਟੀ ਹੁੰਦੇ ਤੋਂ ਹੀ ਮੈਨੂੰ ਮੇਰੇ ਪਾਪਾ ਚਲੇ ਗਏ ਸੀ ਸੰਸਾਰ ਤੋਂ, ਮੇਰੇ ਅੰਦਰ ਉਹਨੇ ਧੂਹ ਪਾ ਦਿੱਤੀ।
ਹੂੰ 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 ਹੂੰ
ਮੈਨੂੰ ਐਂ ਲੱਗਿਆ ਕਿ ਜਿਸ ਤਰ੍ਹਾਂ ਮੈਂ ਉਹ ਆਪਣੀ ਧੀ ਨੂੰ ਵਿਦਾ ਕਰ ਰਿਹਾ। ਮੈਂ ਮੰਗਤਾ ਬਹੁਤ ਵੱਡਾ ਸੀਗਾ।
ਹੂੰ
ਮੈਂ ਹਰ ਰੋਜ਼ ਝੋਲੀ ਅੱਡ ਕੇ ਨਾ ਗੁਰੂ ਨਾਨਕ ਮਹਾਰਾਜ ਦੇ ਅੱਗੇ, ਮੈਂ ਸੱਚੇ ਪਾਤਸ਼ਾਹ ਦੇ ਅੱਗੇ ਝੋਲੀ ਅੱਡ ਕੇ, ਸੱਚੇ ਪਾਤਸ਼ਾਹ ਕੀਰਤਨ ਦੀ ਅਸਰਾ ਪਾ ਦੇ, ਕੀਰਤਨ ਦੇ ਦੇ, ਕੀਰਤਨ ਦੇ ਦੇ।
ਜੀ ਜੀ ਜੀ।
ਪਰ ਮੈਨੂੰ ਸਤਿਗੁਰੂ ਨੇ ਕੀਰਤਨ ਦੀ ਦਾਤ ਮੇਰੀ ਝੋਲੀ 'ਚ ਪਾਤੀ ਕਿ ਇਹ ਰੋਜ਼ ਹੀ ਮੰਗਣ ਲੱਗ ਪੈਂਦਾ, ਇਹਨੇ ਛੱਡਣਾ ਤੇ ਹੈ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਇਸ ਸਮੇਂ ਨਿਊਜ਼ੀਲੈਂਡ ਦੀ ਧਰਤੀ ਦੇ ਉੱਤੇ ਹਾਂ। ਬਹੁਤ ਸਾਰੇ ਪੰਜਾਬੀਆਂ ਨੂੰ ਮਿਲਣ ਦਾ ਮੌਕਾ ਮਿਲਿਆ, ਕੁਝ ਨਵੇਂ ਆਏ, ਕੁਝ ਪੁਰਾਣੇ ਆਏ ਹੋਏ, ਤਜਰਬੇ ਵੱਖੋ ਵੱਖਰੇ ਉਹਨਾਂ ਦੇ ਸੁਣਨ ਨੂੰ ਮਿਲੇ। ਬਹੁਤ ਸਾਰੇ ਲੋਕ ਜਦੋਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਆ ਜਾਂਦੇ ਆ ਤਾਂ ਪਿੱਛੇ ਦਾ ਮੋਹ ਉਹਨਾਂ ਨੂੰ ਖਿੱਚਦਾ, ਉਹਨਾਂ ਨੂੰ ਦਰਦ ਜਿਹੜਾ ਹੁੰਦਾ ਉੱਥੇ ਵਾਪਰ ਰਹੀਆਂ ਚੀਜ਼ਾਂ ਦਾ। ਸੋ ਹਰੇਕ ਬੰਦੇ ਦੇ ਅੰਦਰ ਕੋਈ ਕਲਾ ਹੁੰਦੀ ਹੈ, ਕੋਈ ਕਵੀ ਹੁੰਦਾ ਹੈ, ਕੋਈ ਸਾਹਿਤਕਾਰ ਹੁੰਦਾ ਹੈ। ਸੋ ਜਿਸ ਤਰ੍ਹਾਂ ਦੇ ਭਾਵ ਅੰਦਰ ਉਪਜਦੇ ਆ ਤਾਂ ਉਹਨਾਂ ਵਿੱਚੋਂ ਕੁਝ ਲੋਕ ਅਜਿਹੇ ਵੀ ਹੁੰਦੇ ਆ ਕਿ ਉਹਨਾਂ ਭਾਵਾਂ ਨੂੰ ਕਾਗਜ਼ ਦੇ ਉੱਤੇ ਉਤਾਰਦੇ ਵੀ ਆ। ਉਹਨਾਂ ਦੇ ਵਿੱਚੋਂ ਇੱਕ ਸਾਡੇ ਨਾਲ ਕੁਲਵੰਤ ਸਿੰਘ ਜੀ ਖੈਰਾਬਾਦੀ, ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਜੀ, ਚੜ੍ਹਦੀ ਕਲਾ?
ਬਿਲਕੁਲ ਸਤਨਾਮ ਸਿੰਘ ਜੀ, ਬਹੁਤ ਵਧੀਆ। ਤੇ ਪਹਿਲਾਂ ਤਾਂ welcome ਤੁਹਾਡਾ ਨਿਊਜ਼ੀਲੈਂਡ 'ਚ ਆਉਣ ਦੇ ਲਈ।
ਬਹੁਤ ਸ਼ੁਕਰੀਆ ਜੀ। ਜੀ।
ਔਰ ਮੈਨੂੰ ਹੁਣੇ ਹੁਣੇ ਪਤਾ ਲੱਗਾ ਤੁਸੀਂ ਮੇਰੇ ਪਿੰਡ ਦੇ ਨਾਂ ਦੇ ਹੋ, ਖੈਰਾਬਾਦ, ਖੈਰਾਬਾਦ ਇਕੱਠਾ ਹੋ ਗਿਆ।
<laughs> ਹਾਂ ਜੀ ਜੀ। ਸੋ ਮੈਂ ਦੱਸ ਦੇਵਾਂ ਦਰਸ਼ਕਾਂ ਨੂੰ ਵੀ ਮੇਰਾ ਪਿੰਡ ਖੈਰਾਬਾਦ ਰੋਪੜ ਜ਼ਿਲ੍ਹੇ ਦੇ ਵਿੱਚ ਹੈ ਤੇ ਸਰਦਾਰ ਸਾਹਿਬ ਦਾ ਖੈਰਾਬਾਦ।
ਤੇ ਸਾਡਾ ਬਿਲਕੁਲ ਦਸੂਆ, ਇਹ ਦਸੂਆ ਪਠਾਨਕੋਟ ਤੋਂ ਜਿਹੜੀ ਪਠਾਨਕੋਟ ਨੂੰ ਜਿਹੜੀ ਜਾ ਰਹੀ ਸੜਕ, ਉਹਦੇ ਬਿਲਕੁਲ ਲਾਗੇ ਹੀ, ਦਸੂਹੇ ਦੇ ਸ਼ਹਿਰ ਦੇ ਬਿਲਕੁਲ ਲਾਗੇ ਹੀ ਸਾਡਾ ਪਿੰਡ ਖੈਰਾਬਾਦ ਹੈ।
ਇਹ ਕਿੰਨੀ ਅਪਣੱਤ ਦੀ ਗੱਲ ਆ, ਕਿੰਨੇ ਜਜ਼ਬਾਤਾਂ ਦੀ ਗੱਲ ਆ। ਭਾਵੇਂ ਤੁਹਾਡਾ ਖੈਰਾਬਾਦ ਹੋਰ ਹੈ ਜੀ, ਮੇਰਾ ਖੈਰਾਬਾਦ ਹੋਰ ਹੈ, ਪਰ ਸੁਣ ਕੇ ਏਦਾਂ ਲੱਗਦਾ ਵੀ ਇੱਕੋ ਪਿੰਡ ਦੇ ਆ ਜੀ।
ਹਾਂਜੀ, <laughs> ਬਿਲਕੁਲ। ਤੇ ਪਰ ਨਾ ਨਾ ਦਾ ਨਾਂ ਸੁਣ ਕੇ ਹੀ ਇੱਕ ਫੀਲਿੰਗ ਆ ਗਈ ਕਿ ਮੈਂ ਆਪਣੇ ਪਿੰਡ ਦੇ ਬਾਈ ਨਾਲ ਬੈਠਾ, ਬੱਚੇ ਨਾਲ ਬੈਠਾ।
ਫੀਲਿੰਗ ਆ ਗਈ। ਇਹੀ ਫੀਲਿੰਗ ਆਉਂਦੀ ਹੈ ਜਦੋਂ ਪੰਜਾਬੀ ਇੱਥੇ ਪੰਜਾਬੀ ਨੂੰ ਦੇਖਦਾ ਹੈ ਜਾਂ ਪੰਜਾਬ ਦੀ ਕੋਈ ਗੱਲ ਸੁਣਦਾ ਹੈ, ਪੰਜਾਬ ਦੀ ਕੋਈ ਕਹਾਣੀ ਸੁਣਦਾ ਹੈ ਜੀ, ਤਾਂ ਇੱਦਾਂ ਦੇ ਜਜ਼ਬਾਤ ਜੁੜ ਜਾਂਦੇ ਪਿੱਛੇ ਜਾ ਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਜੁੜਦੇ ਜੁੜਦੇ, ਬਿਲਕੁਲ ਜੁੜਦੇ ਨੇ।
ਕੀ ਮਹਿਸੂਸ ਕੀਤਾ ਤੁਸੀਂ ਨਿਊਜ਼ੀਲੈਂਡ 'ਚ ਆਏ, ਕਦੋਂ ਆਏ ਸੀ ਤੁਸੀਂ?
ਮੈਂ ਆਇਆ ਸੀਗਾ ਜੀ 95 ਚ ਆਇਆ ਸੀਗਾ ਸਤਨਾਮ ਸਿੰਘ।
ਅੱਛਾ ਜੀ।
ਔਰ ਬੜੇ ਉਤਰਾਅ ਚੜ੍ਹਾਅ ਵੇਖੇ ਜ਼ਿੰਦਗੀ ਦੇ, ਔਰ ਇਸ ਨਿਊਜ਼ੀਲੈਂਡ ਨੇ ਬਹੁਤ ਕੁਛ ਦਿੱਤਾ, ਬਹੁਤ ਕੁਛ ਖੋਇਆ।
ਹੂੰ। ਜੀ। ਹੂੰ।
ਤੇ ਬਸ ਜ਼ਿੰਦਗੀ ਦੇ ਬਸ ਉਤਰਾਅ ਚੜ੍ਹਾਅ 'ਚ ਇੱਥੇ ਬੱਚਿਆਂ ਨਾਲ ਫਿਰ ਜ਼ਿੰਦਗੀ ਸ਼ੁਰੂ ਹੋ ਗਈ। ਫਿਰ ਹੌਲੀ ਹੌਲੀ ਬਸ ਕਾਲਿਆਂ ਤੋਂ ਚਿੱਟੇ ਹੁੰਦੇ ਗਏ ਤੇ ਹੁਣ ਚਿੱਟੇ ਹੋ ਗਏ, ਹੁਣ ਜ਼ਿਆਦਾ ਚਿੱਟੇ ਹੋ ਗਏ।
ਜੀ। ਹੂੰ।
<laughs> ਦਾੜ੍ਹੀ ਦੀ ਗੱਲ ਕਰ ਰਿਹਾ।
<laughs> ਹਾਂਜੀ ਹਾਂਜੀ ਹਾਂਜੀ, ਬਿਲਕੁਲ। ਤੁਸੀਂ ਕਹਿੰਦੇ ਵੀ ਬਹੁਤ ਕੁਝ ਪਾਇਆ ਤੇ ਬਹੁਤ ਕੁਝ ਗਵਾਇਆ।
ਬਹੁਤ ਕੁਝ, ਬਹੁਤ ਕੁਝ ਗਵਾਇਆ।
ਪਾਇਆ ਤੁਹਾਡਾ ਦੇਖ ਰਹੇ ਹਾਂ, ਪਰ ਗਵਾਇਆ ਕੀ, ਮਹਿਸੂਸ ਕੀ ਕਰਦੇ ਹੋ?
ਗਵਾਇਆ ਅਸੀਂ ਆਪਣਿਆਂ ਦੀ ਇੱਕ ਮੁਹੱਬਤ ਗਵਾਈ ਹੈ।
ਜੀ।
ਇੱਕ ਆਪਣਾ ਪੰਜਾਬ ਦਾ ਇੱਕ ਜੋ ਪੰਜਾਬ 'ਚ ਇੱਕ ਸਾਡਾ ਆਪਣਾਪਨ ਸੀਗਾ, ਉਹ ਅਸੀਂ ਗਵਾਇਆ।
ਜੀ।
ਔਰ ਇਹ ਕੁਦਰਤ ਦੀ ਇੱਕ ਖੇਡ ਵੀ ਸਮਝ ਲਓ ਕਿ ਜੇ ਤੁਸੀਂ ਕੁਛ ਪਾਉਂਦੇ ਹੋ ਤੇ ਉਹਦੇ ਵਾਸਤੇ ਕੁਛ ਗਵਾਉਣਾ ਵੀ ਪੈਂਦਾ, ਕੀਮਤ ਅਦਾ ਕਰਨੀ ਪੈਂਦੀ ਹੈ।
ਕੀਮਤ ਅਦਾ ਕਰਨੀ ਪੈਂਦੀ ਹੈ ਜੀ। ਹੂੰ ਹੂੰ ਹੂੰ।
ਉਹ ਅਸੀਂ ਕੀਤੀ ਹੈ।
ਮੈਂ ਤੁਹਾਡੀਆਂ ਕਹਾਣੀਆਂ
ਉਹਦੀ ਤੜਫ, ਉਹਦੀ ਜਿਹੜੀ ਤੜਫ ਆ ਸਾਨੂੰ ਆਪਣੇ ਪੰਜਾਬ ਤੋਂ ਵਿਛੜਨ ਦੀ ਤੜਫ, ਆਪਣਿਆਂ ਤੋਂ ਵਿਛੜਨ ਦੀ ਤੜਫ ਜਿਹੜੀ ਹੈ, ਇਹ ਪੀੜ ਰਹਿੰਦੀ, ਪੀੜ ਰਹਿੰਦੀ ਅਜੇ ਵੀ, ਜਿਹੜੇ ਤੂੰ ਪੈਂਦੀ, ਅਜੇ ਵੀ ਪੈਂਦੀ ਹੈ, ਕਾਲਜੇ 'ਚ ਪੈਂਦੀ ਹੈ।
ਜੀ। ਜੀ। ਇੱਕ ਮਿੱਠੀ ਜਿਹੀ ਪੀੜ ਰਹਿੰਦੀ ਹੈ ਨਾ ਜੀ। ਹਾਂ, ਜਿੱਦਾਂ ਕਹਿੰਦੇ ਵੀ ਯਾਦ ਕਰਕੇ ਧੂਹ ਪੈਂਦੀ ਆ ਕਾਲਜੇ ਨੂੰ। ਹੂੰ ਹੂੰ।
ਮੈਨੂੰ ਲੱਗਦਾ ਹੈ ਕਿ ਜਿੰਨੀ ਦੇਰ ਤੁਸੀਂ ਬਿਜ਼ੀ ਹੋ ਜਾਂ ਤੁਹਾਡੀ ਲਾਈਫ ਪੈਸਾ ਕਮਾਉਣ 'ਚ ਲੱਗੀ ਹੋਈ ਹੈ ਜਾਂ ਪੰਜਾਬ ਆਪਣੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ 'ਚ ਲੱਗੀ ਹੋਈ ਹੈ, ਉਦੋਂ ਤੱਕ ਨਹੀਂ ਮਹਿਸੂਸ ਹੁੰਦੀ। ਜਿਉਂ-ਜਿਉਂ ਅਸੀਂ ਏਜ ਦੇ ਇੱਕ ਪੜਾਅ 'ਤੇ ਪਹੁੰਚ ਜਾਂਦੇ ਹਾਂ, ਫਿਰ ਸਾਨੂੰ ਉਹ ਅੰਦਰੋਂ ਚੁੱਭਦੀ ਹੈ ਕਿ ਸਾਨੂੰ ਮਹਿਸੂਸ ਹੁੰਦਾ ਹੈ ਕਿ ਅਸੀਂ ਕੀ ਪਾਇਆ, ਕੀ ਗਵਾਇਆ, ਕੀ ਅਸੀਂ ਕੀ ਆਪਣੇ ਹੱਥੋਂ, ਸਾਡੇ ਹੱਥੋਂ ਕੀ ਗੁੰਮ ਰਿਹਾ।
ਪੜਾਅ ਤੇ ਪਹੁੰਚ ਜਾਂਦੇ ਜੀ। ਜੀ। ਸੋਚਦੇ ਹੋ ਕਦੀ ਇਕੱਲੇ ਬਹਿ ਕੇ ਵੀ ਕੀ ਖੱਟਿਆ ਜ਼ਿੰਦਗੀ 'ਚ?
ਬਹੁਤ ਸੋਚਦੇ ਹਾਂ।
ਏਦਾਂ ਲੱਗਦਾ ਤੁਹਾਨੂੰ ਵੀ?
ਇਹ ਕਹਾਣੀਆਂ, ਇਹ ਜਿਹੜੀਆਂ ਮੇਰੀਆਂ ਕਹਾਣੀਆਂ ਜਿਹੜੀਆਂ ਨੇ, ਮੇਰੀ ਸੋਚ ਦਾ ਹੀ ਸੋਚ ਚੋਂ ਨਿਕਲੀਆਂ ਹੋਈਆਂ।
ਜੀ। ਕਦੇ ਤੁਸੀਂ ਮਹਿਸੂਸ ਕੀਤਾ ਮੁੰਡੇ ਹੁਣ ਨਵੇਂ ਗੀਤ ਲਿਖਦੇ ਆ ਵੀ ਦਿਨ ਚੜ੍ਹਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਜਾਵਾਂ, ਵੀ ਯਾਰ ਏਦਾਂ ਦਾ ਮਾਹੌਲ ਹੋ ਜੇ ਵੀ ਜਹਾਜ਼ ਏਦਾਂ ਲੈ ਜਾ ਕਰਨ ਤੇ ਫਿਰ ਵਾਪਸ ਚੱਲ ਜਾਇਆ ਕਰੀਏ ਜੀ।
ਹਾਂਜੀ, ਆਹ ਇੱਦਾਂ ਦਾ ਬਸ ਆਹ ਬਿਲਕੁਲ ਬਿਲਕੁਲ ਬਿਲਕੁਲ। ਇਹ ਐਵੇਂ ਚਾਹੇ ਐਵੇਂ ਬੜਾ ਮਹਿਸੂਸ ਹੁੰਦਾ, ਪਰ ਮੈਂ ਤਾਂ ਚਾਹੁੰਦਾ ਕਿ ਜੇ ਸਾਡੀਆਂ ਸਰਕਾਰਾਂ, ਜੇ ਸਾਡੇ ਜਿਹੜੇ ਮਤਲਬ ਕਿ ਜਿਹੜੇ ਉੱਚੀ ਰਹਿਨਮਾ ਸਾਡੇ ਨੇ, ਉਹ ਜੇ ਥੋੜ੍ਹਾ ਜਿਹਾ ਸਾਡੇ ਪੰਜਾਬ ਨੂੰ ਵਧੀਆ ਤਰੀਕੇ ਦੇ ਨਾਲ
ਰਹਿਨੁਮਾ ਸੀ ਜੀ। ਜੀ ਜੀ ਜੀ।
ਬਣਾ ਦੇਣ, ਕੁਛ ਹੈਲਥ ਸਿਸਟਮ ਸਾਡਾ ਠੀਕ ਹੋ ਜਾਏ, ਕੁਝ ਸਾਡੀ ਐਜੂਕੇਸ਼ਨ ਦਾ ਸਾਡਾ ਸਿਸਟਮ ਠੀਕ ਹੋ ਜਾਏ, ਤੇ ਸਾਡੀ ਧਰਤੀ ਵਰਗੀ ਧਰਤੀ ਕਿਹੜੀ ਹੈ?
ਹੂੰ ਹੂੰ ਜੀ ਹਾਂਜੀ।
ਸਾਡੇ ਪੰਜਾਬ ਦੀ ਧਰਤੀ ਵਰਗੀ ਕਿਹੜੀ ਧਰਤੀ ਹੈ?
ਤੇ ਮਹਿਸੂਸ ਤੁਸੀਂ ਕੀ ਕੀਤਾ?
ਖੈਰ,
ਤੁਹਾਡੀ ਕਹਾਣੀਆਂ ਮੈਂ ਪੜ੍ਹੀਆਂ ਵੀ, ਉਹਨਾਂ ਦੇ ਵਿੱਚ ਕਾਫੀ ਦੁਖਾਂਤ ਸੀ, ਉਹ ਦੁਖਦ ਕਹਾਣੀਆਂ।
ਦੁਖਦ ਕਹਾਣੀ।
ਇਹ ਦੁੱਖ ਤੁਸੀਂ ਉੱਥੇ ਜਾ ਕੇ ਮਹਿਸੂਸ ਕਰਦੇ ਹੋ? ਉੱਥੇ ਜਦੋਂ ਜਾਂਦੇ ਹੋ ਤਾਂ ਕੀ ਦੇਖਦੇ ਹੋ, ਕੀ ਲੱਗਦਾ ਤੁਹਾਨੂੰ? ਤੁਸੀਂ ਆਪਣੀ ਕਹਾਣੀ ਦੇ ਵਿੱਚ ਪ੍ਰਵਾਸ ਦੇ ਵਿੱਚ ਇੱਥੇ ਆ ਕੇ ਲੋਕਾਂ ਦੇ ਵਸਣ ਦਾ, ਪਿੱਛੇ ਉਜੜਨ ਦਾ ਬਹੁਤ ਜ਼ਿਕਰ ਕੀਤਾ, ਕੀ ਮਹਿਸੂਸ ਕਰਦੇ ਹੋ?
ਇਹ ਪਹਿਲਾਂ ਤੇ ਗੱਲ ਸਤਨਾਮ ਸਿੰਘ ਮੈਂ ਇੱਕ ਦੱਸ ਦਿਆਂ ਕਿ ਮੈਂ ਬਹੁਤ ਵਧੀਆ ਰਾਈਟਰ ਤੇ ਨਹੀਂ ਹੈਗਾ।
ਜੀ।
ਕੁਦਰਤ ਵੱਲੋਂ ਪਰਮਾਤਮਾ ਨੇ ਇੱਕ ਅੰਦਰੋਂ ਵੇਗ ਉੱਠਿਆ ਤੇ ਲਿਖਣਾ ਸ਼ੁਰੂ ਕੀਤਾ ਤੇ ਬੜਾ ਪਿਆਰ ਦਿੱਤਾ ਮੈਨੂੰ, ਪਿਆਰ ਮਿਲਿਆ। ਪਰ ਜਿੱਦਾਂ ਮੈਂ ਕੋਈ ਰਾਈਟਰ ਨਹੀਂ ਕਿ ਕਈ ਵਾਰੀ ਅਸੀਂ ਕਹਿੰਦੇ ਕਿ ਬਹੁਤ ਰਾਈਟਰ, ਪਰ ਮੇਰੀ ਜਿਹੜਾ ਲਿਖਣਾ ਆ, ਜਿਹੜੇ ਕਹਾਣੀਆਂ ਆ, ਇਹ ਸਮਾਜ ਚੋਂ ਨਿਕਲੀਆਂ।
ਜੀ।
ਮੇਰੇ ਅੰਦਰ ਦੀ ਇੱਕ ਦਰਦ, ਇੱਕ ਪੀੜ ਸੀ, ਵੇਦਨਾ ਸੀਗੀ ਇਹ ਕਿ ਮੈਂ ਪੰਜਾਬ, ਸਾਡਾ ਪੰਜਾਬ ਕਿੱਥੇ ਸੀ ਤੇ ਕਿੱਥੇ ਆ ਗਏ ਆ।
ਵੇਦਨਾ ਜਗਨ। ਜੀ
ਸਾਡਾ ਪੰਜਾਬ ਹੱਸਦਾ ਖੇਡਦਾ ਗਿੱਧਿਆਂ ਭੰਗੜਿਆਂ ਵਾਲਾ ਪੰਜਾਬ ਸੀਗਾ ਤੇ ਅੱਜ ਉੱਥੇ ਤੁਹਾਨੂੰ ਨੌਜਵਾਨ ਜਿਹੜਾ ਆ ਉਹ ਲੱਭਣਾ ਮੁਸ਼ਕਲ ਆ ਪਿੰਡਾਂ 'ਚੋਂ।
ਜੀ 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 ਜੀ।
ਤੁਹਾਨੂੰ 15-16 ਸਾਲ ਦੀ ਏਜ ਦਾ ਬੱਚਾ ਜਿਹੜਾ ਆ ਉਹ ਲੱਭਣਾ ਮੁਸ਼ਕਲ ਹੋ ਗਿਆ
ਤੁਹਾਡਾ ਤਾਂ ਇਲਾਕਾ ਵੀ ਦੁਆਬਾ ਹੈ, ਉਹ ਤਾਂ ਬਹੁਤ ਪਹਿਲਾਂ ਤੋਂ ਪ੍ਰਵਾਸ ਸ਼ੁਰੂ ਹੋ ਗਿਆ ਸੀ।
ਬਹੁਤ ਜ਼ਿਆਦਾ। ਅਸੀਂ ਮਹਿਸੂਸ ਕੀਤਾ। ਮੈਂ ਜਿਹੜੀਆਂ ਕਹਾਣੀਆਂ, ਇੱਕ ਕਹਾਣੀ ਜਿਹੜੀ ਪਹਿਲੀ ਬੁੱਕ ਆਈ ਸੀ ਕਹਾਣੀਆਂ, ਉਹਦੇ ਵਿੱਚ ਕੁਝ ਕਹਾਣੀਆਂ ਜਿਹੜੀਆਂ ਸੀ ਉਹ ਮੈਂ ਪੰਜਾਬ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਲੈ ਕੇ ਲਿਖੀਆਂ ਸੀਗੀਆਂ।
ਜੀ।
ਸਾਡੇ ਪਿੰਡਾਂ ਦੇ ਲਾਗੇ ਦੇ ਜਿਹੜੇ ਪਿੰਡਾਂ 'ਚ ਗੁਰਦੁਆਰਾ ਸਾਹਿਬ ਨੇ ਉਹ ਖਾਲੀ ਹੋ ਗਏ ਨੇ। ਉਹਨਾਂ ਵਿੱਚ ਕੋਈ ਪੰਜ ਪੰਜ ਸੰਗਰਾਂਦ ਵਾਲੇ ਦਿਨ ਪੰਜ ਜਣੇ ਮਸੀਂ ਇਕੱਠੇ ਹੁੰਦੇ ਨੇ ਪ੍ਰਸ਼ਾਦ ਵਰਤਾਉਣ ਵਾਸਤੇ। ਪੰਜਾਂ ਸਿੰਘਾਂ ਨੂੰ ਪ੍ਰਸ਼ਾਦ ਦੇਣ ਵਾਸਤੇ ਵੀ ਪੰਜ ਸਿੰਘ ਨਹੀਂ ਆਉਂਦੇ ਗੁਰਦੁਆਰੇ।
ਹੂੰ। ਜੰਦੇ ਲੱਗੇ ਦੇਖੇ ਘਰਾਂ ਨੂੰ ਤੁਸੀਂ?
ਔਰ ਮੈਂ ਇਹ ਜੰਦੇ ਲੱਗੇ ਤੇ ਨਹੀਂ ਦੇਖੇ, ਬਟ ਉਸ ਹਾਲਾਤ ਤੱਕ ਪਹੁੰਚੇ ਹੋਏ ਗੁਰਦੁਆਰਾ ਸਾਹਿਬ ਦੇਖੇ ਨੇ।
ਹੂੰ
ਉਸ ਹਾਲਾਤ ਤੱਕ ਪਹੁੰਚੇ ਹੋਏ ਗੁਰੂ ਘਰ ਦੇਖੇ ਨੇ ਜਿੱਥੇ ਸੰਗਤ ਆਉਂਦੀ ਨਹੀਂ ਪਈ।
ਹੂੰ ਹੂੰ। ਘਰਾਂ ਦੀ ਗੱਲ ਕਰਦਾ ਜੀ ਮੈਂ, ਘਰਾਂ ਨੂੰ।
ਹਾਂ, ਘਰਾਂ 'ਚ ਤਾਂ ਬਹੁਤ ਲੱਗੇ ਘਰਾਂ 'ਚ ਤੇ ਜਿੰਦੇ ਸਾਡੇ ਪਿੰਡਾਂ 'ਚ ਨੇ।
ਤੁਹਾਨੂੰ ਖੁਸ਼ੀ ਹੋਈ ਹੈ ਦੇਖ ਕੇ ਜਾਂ ਨਿਰਾਸ਼ਾ ਹੋਈ? ਕਈ ਵਾਰ ਕਹਿੰਦੇ ਵੀ ਤਰੱਕੀ ਕਰ ਗਏ, ਲਓ ਵੀ ਆਪਣੇ ਬੰਦੇ ਵਿਦੇਸ਼ਾਂ 'ਚ ਸੈੱਟ ਆ, ਟਰੱਕ ਪਾ ਲਏ, ਟਰਾਲੇ ਪਾ ਲਏ, ਘਰ ਲੈ ਲਏ ਆਪਣੇ ਜੀ, ਟੌਰ ਟੱਪਾ ਹੀ ਬੜਾ ਹੈ।
ਨਿਰਾਸ਼।
ਹੁਣ ਉਹ ਪੱਖ ਦੇਖਦੇ ਹੋ, ਕਹਿੰਦੇ ਨਜ਼ਰੀਆ ਹੁੰਦਾ ਜੀ ਗੱਲ ਨੂੰ ਦੇਖਣ ਦਾ, ਤੁਹਾਡਾ ਨਜ਼ਰੀਆ ਕੀ ਹੈ?
ਹਾਂ ਬਿਲਕੁਲ, ਮੇਰਾ ਨਜ਼ਰੀਆ ਠੀਕ ਹੈ ਕਿ ਜਿਨ੍ਹਾਂ ਦੀ ਜ਼ਰੂਰਤ ਸੀ ਨਾ, ਉਹਨਾਂ ਵਾਸਤੇ, ਬਹੁਤ ਸਾਰੇ ਲੋਕਾਂ ਵਾਸਤੇ ਇਹ ਕੰਟਰੀਆਂ ਰੁਜ਼ਗਾਰ ਵਾਸਤੇ ਬਹੁਤ ਵਧੀਆ ਬਣੀਆਂ, ਰੁਜ਼ਗਾਰ ਦਿੱਤਾ ਇਹਨਾਂ ਨੇ।
ਜੀ
ਅਸੀਂ ਪੰਜਾਬ ਵਿੱਚ ਜਾ ਕੇ ਆਪਣੇ ਪੰਜਾਬ ਵਿੱਚ ਪੈਸਾ ਵੀ ਲਗਾਇਆ ਲੋਕਾਂ ਨੇ, ਬਹੁਤ ਸਾਰੇ ਸਾਡੇ ਬੱਚੇ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਸੀ, ਇਹਨਾਂ ਕੰਟਰੀਆਂ ਨੇ ਬਹੁਤ ਕੁਛ ਦਿੱਤਾ, ਪੈਸਾ ਦਿੱਤਾ, ਸਾਨੂੰ ਇੱਜ਼ਤ ਦਿੱਤੀ ਹੈ, ਪੈਸਾ ਦਿੱਤਾ, ਮਾਣ ਦਿੱਤਾ।
ਜੀ।
ਪਰ ਜਿਹੜੀ ਚੀਜ਼ ਜਿਸ ਦੁੱਖ ਦੀ ਮੈਂ ਗੱਲ ਕਰ ਰਿਹਾ ਕਿ ਇੱਕ ਸਮੇਂ ਤੱਕ, ਇੱਕ ਸੀਮਤ ਤੱਕ ਇਹ ਠੀਕ ਸੀਗਾ ਪੈਸਾ, ਪਰ ਜਿਸ ਵਾਸਤੇ ਅਸੀਂ ਬਾਹਰ ਆਏ ਸੀ, ਆਪਣੇ ਪੰਜਾਬ ਵਾਸਤੇ, ਅਸੀਂ ਆਪਣੇ ਘਰ ਵਾਸਤੇ ਆਏ ਸੀ ਬਾਹਰ, ਪਰ ਉਹ ਘਰ ਖਤਮ ਹੀ ਹੋ ਗਏ।
ਜੀ। ਸਰਦਾਰ ਕਿੱਦਾਂ ਸੀਰੀ ਬਣੇ, ਤੁਹਾਨੂੰ ਕੀ ਲੱਗਦਾ?
ਸਰਦਾਰ ਸੀਰੀ ਹੋਣ ਦਾ ਜਿਹੜਾ ਇੱਕ ਵਕਤ ਨੇ, ਲੰਮੇ ਸਮੇਂ ਨੇ ਸਾਡੇ ਸਰਦਾਰਾਂ ਨੂੰ ਸੀਰੀ ਤੱਕ, ਸਾਨੂੰ ਸਰਦਾਰਾਂ ਨੂੰ ਸੀਰੀ ਤੱਕ ਲੈ ਕੇ ਆਂਦਾ, ਇਹ ਇੱਕ ਬਹੁਤ ਵੱਡਾ ਦੁਖਾਂਤ ਹੈ।
ਜ਼ਮੀਨਾਂ ਜਾਇਦਾਦਾਂ ਵਾਲੇ
50-50 ਕਿੱਲੇ, 100-100 ਕਿੱਲੇ ਵਾਲੇ ਜਿਹੜੇ ਜ਼ਿਮੀਂਦਾਰ ਨੰਗ ਹੋ ਗਏ ਔਰ ਇੱਥੇ ਆ ਕੇ ਬੇਰੀਆਂ ਤੋੜਦੇ ਮੈਂ ਆਪ ਵੇਖੇ ਨੇ।
ਨੰਗ ਹੋ ਗਏ ਜੀ,
ਸਾਡੇ ਆਪ ਨਾਲ ਜਿਨ੍ਹਾਂ ਕੋਲ 50-50 ਕਿੱਲੇ, 60-60 ਕਿੱਲੇ ਜ਼ਮੀਨ ਵੀ ਹੈ, ਉਹ ਵੀ ਇੱਥੇ ਆ ਕੇ ਖੇਤਾਂ ਵਿੱਚ ਵਿਚਾਰੇ ਕੰਮ ਕਰਦੇ ਨੇ।
ਜੀ।
ਬੜੀ ਸਟਰਗਲ ਕੀਤੀ ਹੈ, ਬੜੀ ਸਟਰਗਲ ਕਰ ਰਹੇ ਨੇ। ਸਾਡੇ ਬੱਚੇ ਹੁਣ ਜਿਹੜੇ ਆ ਰਹੇ ਨੇ, ਉਹ ਬੜੇ ਸਟਰਗਲ ਕਰ ਰਹੇ ਨੇ, ਬਹੁਤ ਸਟਰਗਲ।
ਇਹ ਚੀਜ਼ ਦੇ ਫਾਇਦੇ ਹੀ ਮਿਲੇ। ਤੁਸੀਂ ਇੱਥੇ ਬਹੁਤ ਲੋਕਾਂ ਨੂੰ ਦੇਖਿਆ ਹੋਣਾ, ਸੁਣਿਆ ਹੋਣਾ, ਸਮਝਿਆ ਹੋਣਾ ਉਹਨਾਂ ਨੂੰ, ਹਰੇਕ ਨੂੰ ਇੱਥੇ ਆਉਣ ਦਾ ਫਾਇਦਾ ਮਿਲਿਆ ਜਾਂ ਆਖਰ ਦੇ ਵਿੱਚ ਆ ਕੇ ਜਾਂ ਚਿੱਟੇ ਹੋ ਗਏ ਜਦੋਂ ਉਦੋਂ ਪਿੱਛੇ ਨੂੰ ਦੇਖਿਆ?
ਹਾਂ, ਨਹੀਂ, ਜਦੋਂ ਤੱਕ ਜਵਾਨੀ ਹੈ, ਜਦੋਂ ਤੱਕ ਤੁਹਾਡੇ ਵੇਗ ਦੌੜਦੇ ਨੇ, ਤੁਸੀਂ ਦੌੜ ਰਹੇ ਹੋ, ਸਮਾਜ ਵਿੱਚ ਪੈਸਾ ਕਮਾ ਰਹੇ ਹੋ, ਨਹੀਂ ਮਹਿਸੂਸ ਹੁੰਦਾ। ਸਾਨੂੰ ਵੀ ਨਹੀਂ ਮਹਿਸੂਸ ਹੋਇਆ, ਮੈਨੂੰ ਵੀ ਮਹਿਸੂਸ ਹੋ ਰਿਹਾ ਸੀਗਾ ਕਿ ਅਸੀਂ ਬਹੁਤ ਵਧੀਆ ਹੋ ਗਏ ਹਾਂ। ਪਰ ਜਦੋਂ ਹੁਣ ਅਸੀਂ ਇੱਕ ਪੜਾਅ 'ਤੇ ਆ ਕੇ ਖੜ੍ਹੇ ਹੋਏ ਹਾਂ, ਇੱਕ ਏਜ ਦੇ ਉਸ ਜਗ੍ਹਾ 'ਤੇ ਖੜ੍ਹੇ ਹਾਂ, ਹੁਣ ਸਾਨੂੰ ਮਹਿਸੂਸ ਹੋ ਰਿਹਾ ਕਿ ਆਉਣ ਵਾਲਾ ਸਮਾਂ, ਆਉਣ ਵਾਲੀ ਇੱਕ ਪੀੜ੍ਹੀ ਬਚਾ ਲਾਂਗੇ ਅਸੀਂ,
ਜੀ, ਅਗਲੀ ਨਹੀਂ ਬਚਦੀ,
ਅਗਲੀ ਨਹੀਂ ਬਚਦੀ, ਅਗਲੀ ਗੋਰੇ ਹੋ ਜਾਣ, ਉਸ ਤੋਂ ਅਗਲੀ ਤਾਂ ਜਮ੍ਹਾਂ ਨਹੀਂ ਬਚਣੀ, ਉਹ ਤੇ ਪੱਕਾ 100% ਆ। ਚਲੋ ਇਹ ਸੋਚਣਾ ਵੀ ਨਹੀਂ ਚਾਹੀਦਾ ਕਿ ਅੱਗੇ ਕੀ ਹੋਣਾ ਜਾ ਕੇ, ਜਦੋਂ ਅਸੀਂ ਚਲੇ ਜਾਣਾ ਫਿਰ ਕਿਹੜੀਆਂ ਗੱਲਾਂ ਤੇ ਕਿਹੜੀਆਂ।
ਪਰ ਇਹ ਕਹਿੰਦੇ ਆ ਨਾ ਜੀ ਵੀ
ਪਰ ਅਸੀਂ ਜੇ ਸਿੱਖ ਧਰਮ ਨੂੰ, ਅਸੀਂ ਆਪਣੇ ਧਰਮ ਵੱਲ ਅਸੀਂ ਵੇਖ ਕੇ ਜੇ ਅਸੀਂ ਗੱਲ ਕਰੀਏ ਤਾਂ ਫਿਰ ਇੱਕ ਦਰਦ ਉੱਠਦਾ ਕਿ ਜੇ ਆਉਣ ਵਾਲੀ ਤੀਜੀ ਪੀੜ੍ਹੀ ਸਾਡੀ ਖਤਮ ਹੋ ਗਈ, ਜੇ ਆਉਣ ਵਾਲੀ ਤੀਸਰੀ ਪੀੜ੍ਹੀ ਗੋਰਿਆਂ 'ਚ ਹੀ ਮਿਕਸ ਹੋ ਜਾਣੀ ਹੈ, ਤੇ ਫਿਰ ਸਾਡਾ ਪੰਜਾਬ ਕਿੱਥੇ, ਸਾਡੀ ਸਿੱਖ ਧਰਮ ਕਿੱਥੇ, ਸਾਡਾ ਮਜ਼ਹਬ ਕਿੱਥੇ ਗਿਆ?
ਜੀ ਜੀ, ਜੀ।
ਅਸੀਂ ਉਸ ਚੀਜ਼ ਨੂੰ ਗਵਾ ਰਹੇ ਹਾਂ, ਉਹ ਸਾਡੇ ਹੱਥੋਂ ਗੁਜ਼ਰਿਆ।
ਪਰ ਕਹਿੰਦੇ ਆ ਵੀ ਔਰਤ ਇਮਾਨ ਹੈ, ਮਾਇਆ ਗੁਜਰਾਨ ਹੈ, ਪੁੱਤਰ ਨਿਸ਼ਾਨ ਹੈ।
ਪੁੱਤਰ ਨਿਸ਼ਾਨੀ ਚ ਯਾ
ਨਿਸ਼ਾਨੀ ਤਾਂ ਚਾਹੁੰਦਾ ਹਰ ਕੋਈ ਵੀ ਕੋਈ ਰਹਿ ਜੇ ਨਿਸ਼ਾਨੀ, ਲੋਕੀ ਇਸੇ ਕਰਕੇ ਤਾਂ ਅਰਦਾਸਾਂ ਕਰਦੇ ਜੀ।
ਬਿਲਕੁਲ ਬਿਲਕੁਲ।
ਹਾਂ
ਜਿਹੜੇ ਕੈਨੇਡਾ 'ਚ ਜਾ ਕੇ ਜਾਂ ਜਿਹੜੇ ਲੋਕ ਪਹਿਲਾਂ ਦੂਰ ਕਾਫੀ ਦੇਰ ਦੇ ਕੈਨੇਡਾ ਦੀ ਧਰਤੀ ਜਾਂ ਯੂਕੇ, ਇੰਗਲੈਂਡ ਦੀ ਧਰਤੀ ਤੇ ਜਾ ਕੇ ਵਸੇ ਨੇ, ਤੁਸੀਂ ਉਹਨਾਂ 'ਚ ਜਾ ਕੇ ਵੇਖੋ, ਉਹਨਾਂ ਦੇ ਬੱਚੇ ਬਿਲਕੁਲ ਗੋਰੇ ਹੋ ਗਏ ਨੇ, ਬਿਲਕੁਲ ਗੋਰੇ, ਔਰ ਚਰਚਾਂ 'ਚ ਜਾ ਰਹੇ ਨੇ, ਚਰਚਾਂ ਉਹਨਾਂ ਨੂੰ ਜਿਹੜੀਆਂ ਨੇ ਚਰਚਾਂ ਨੂੰ ਅਡਾਪਟ ਕਰ ਰਹੇ ਨੇ।
ਜੀ।
ਹੁਣ ਤੇ ਚਲੋ ਪੰਜਾਬ ਵਿੱਚ ਵੀ ਸਾਡਾ ਹਾਲਾਤ ਇਹੀ ਹੋ ਗਏ, ਸਾਡੇ ਪੰਜਾਬ ਦੇ ਪੰਜਾਬੀ ਜਿਹੜੇ ਸਿੱਖ ਪਰਿਵਾਰ ਨੇ, ਜੱਟਾਂ ਦੇ ਪਰਿਵਾਰ ਜਿਹੜੇ ਨੇ, ਉਹ ਵੀ ਚਰਚਾਂ ਵਾਲੇ ਪਾਸੇ ਨੂੰ ਜਾ ਰਹੇ ਨੇ।
ਜੀ ਜੀ। ਹੂੰ ਹੂੰ ਹੂੰ
ਤੇ ਇਹ ਤਾਂ ਪੀੜ ਹੈ।
ਇਹ ਤੁਸੀਂ ਦਰਦ ਹੰਢਾਇਆ, ਮਹਿਸੂਸ ਕੀਤਾ ਤੇ ਤੁਸੀਂ ਕਿਤਾਬ ਲਿਖੀ। ਹੁਣ ਇੱਕ ਅੱਗੇ ਹੋਰ ਕਿਤਾਬ ਆ ਰਹੀ ਹੈ, ਉਹਦੇ ਵਿੱਚ ਕੀ ਤੁਸੀਂ ਆਪਣੇ ਜਜ਼ਬਾਤ ਉਕਰੇ ਹੈ?
ਹਾਂ, ਜਿਹੜੀ ਪਹਿਲੀ ਕਹਾਣੀ 'ਚ ਮੈਂ ਸਾਰੇ ਆਪਣੇ ਪੰਜਾਬ ਦੇ ਜਿਹੜੇ ਦੁਖਾਂਤ ਸੀਗੇ, ਜਿਹੜਾ ਪੰਜਾਬ ਦਾ ਪ੍ਰਵਾਸ ਹੋਇਆ, ਨਸ਼ੇ ਨਾਲ ਕਿੱਦਾਂ ਸਾਡੇ ਪੰਜਾਬ ਨੂੰ ਖਤਮ ਕੀਤਾ
ਜੀ।
ਨਸ਼ੇ ਨੇ ਸਾਡੀ ਨੌਜਵਾਨੀ ਨੂੰ ਕਿਵੇਂ ਮਾਰਿਆ, ਮੈਂ ਉਹ ਸਾਰੀਆਂ ਕਹਾਣੀਆਂ ਪਹਿਲਾਂ ਮੈਂ ਆਪਣੀ ਪਹਿਲੀ ਬੁੱਕ ਕਹਾਣੀਆਂ ਦੇ ਵਿੱਚ ਜਿਹੜੀ ਸੀਗੀ ਉਹ ਪਾਠਕਾਂ ਦੇ, ਆਪਣੇ ਪੰਜਾਬੀ ਪਾਠਕਾਂ ਦੇ ਅੱਗੇ ਧਰੀਆਂ।
ਜੀ।
ਬਹੁਤ ਪਿਆਰ ਮਿਲਿਆ, ਬਹੁਤ ਸਾਰਾ ਉਤਸ਼ਾਹ, ਪਿਆਰ, ਬਹੁਤ ਵਧੀਆ ਜਿਹੜਾ ਉਸ ਰਿਜ਼ਲਟ ਮਿਲਿਆ ਸਾਡੇ ਕੋਲ ਆਇਆ।
ਹੂੰ। ਹੂੰ।
ਪਰ ਇਹ ਜਿਹੜੀਆਂ ਅਗਲੀ ਬੁੱਕ ਆ ਰਹੀ ਉਹਦੇ ਵਿੱਚ ਫਿਰ ਮੇਰੇ ਇੱਕ ਦਿਨ ਬੈਠੇ ਬੈਠੇ ਦੇ ਮਨ 'ਚ ਸਤਨਾਮ ਗੱਲ ਆ ਗਈ।
ਜੀ।
ਮੈਂ ਕਿਹਾ ਅਸੀਂ ਨੈਗੇਟਿਵ ਪਾਰਟ ਜਿਹੜਾ ਆ ਪੰਜਾਬ ਦਾ ਦਿਖਾ ਲਿਆ ਕਿ ਅਸੀਂ ਉਜੜੇ, ਅਸੀਂ ਬਾਹਰ ਆ ਗਏ, ਸਾਡੇ ਬੱਚੇ ਜਿਹੜੇ ਨਸ਼ਿਆਂ 'ਚ ਪਏ, ਔਰ ਬਹੁਤ ਸਾਰਾ ਅਸੀਂ ਜਿਹੜਾ ਦੁਖਾਂਤ, ਸਾਡੇ ਪ੍ਰਵਾਸੀ ਪੰਜਾਬ 'ਚ ਜਾ ਕੇ ਕਾਮਯਾਬ ਹੋ ਗਏ।
ਹੂੰ। ਜੀ। ਜੀ।
ਜਿਹੜੀ ਮੇਰੀ ਪਹਿਲੀ ਕਹਾਣੀ ਸੀ ਇਹ ਦੋ ਪ੍ਰਵਾਸੀ, ਉਹਦੀ ਕਹਾਣੀ 'ਚ ਜਿਹੜਾ ਪਹਿਲਾ ਜਿਹੜਾ ਸੀਗਾ ਪ੍ਰਵਾਸੀ ਜਿਹੜਾ ਬਿਹਾਰ ਤੋਂ ਆਇਆ ਰਾਮੂ ਹੈ, ਉਹ ਰਾਮ ਸਿੰਘ ਬਣ ਜਾਂਦਾ, ਤੇ ਜਿਹੜਾ ਸਰਦਾਰ ਕਰਮ ਸਿੰਘ ਆ ਉਹ ਕਾਮਾ ਬਣ ਜਾਂਦਾ।
ਜੀ ਜੀ ਜੀ। ਹੂੰ ਹੂੰ। ਜੀ।
ਉਹ ਕਾਮੇ ਤੱਕ ਉਹਦੀ ਹਾਲਾਤ ਰਾਮੂ ਦੇ ਕੋਲ ਕੰਮ ਕਰਨ ਵਾਲੀ ਹੋ ਜਾਂਦੀ ਹੈ।
ਹੂੰ।
ਜਦੋਂ ਕੈਨੇਡਾ ਤੋਂ ਸੰਦੀਪ ਵਾਪਸ ਆਉਂਦਾ, ਆ ਕੇ ਕੰਮ ਨਹੀਂ, ਨੌਕਰ ਦਾ ਨੌਕਰ ਬਣਦਾ।
ਹੂੰ ਹੂੰ। ਹੂੰ। ਆਪਣੇ ਨੌਕਰ ਦਾ ਨੌਕਰ ਬਣਦਾ ਜੀ। ਹੂੰ।
ਤੇ ਫਿਰ ਉਸ ਤੋਂ ਬਾਅਦ ਫਿਰ ਮੇਰੇ ਮਨ 'ਚ ਆਇਆ, ਮੈਂ ਕਿਹਾ ਯਾਰ ਇਵੇਂ ਨਹੀਂ ਚੱਲਣਾ, ਇਹ ਤਾਂ ਸਾਡੀ ਖੂਨ 'ਚ ਆ ਕੇ ਅਸੀਂ ਸਰਵਾਈਵ ਕਰਦੇ ਹਾਂ, ਅਸੀਂ ਦੁਬਾਰਾ ਖੜ੍ਹੇ ਹੁੰਦੇ ਹਾਂ, ਅਸੀਂ ਭਾਵੇਂ ਜਿੰਨੀ ਮਰਜ਼ੀ ਖੂਹ 'ਚ ਡਿੱਗ ਜਾਈਏ ਉਹਦੇ 'ਚੋਂ ਵੀ ਨਿਕਲ ਕੇ ਫਿਰ ਦੁਬਾਰਾ ਅਸੀਂ ਸਮਾਜ ਵਿੱਚ ਆਪਣੀ ਇੱਕ ਪਹਿਚਾਣ ਬਣਾ ਲੈਂਦੇ ਹਾਂ।
ਹੂੰ। ਹੂੰ। ਜੀ। ਹੂੰ। ਜੀ।
ਤੇ ਫਿਰ ਜਿਹੜੀ ਅਗਲੀ ਕਹਾਣੀ ਜਿਹੜੀ ਦੋ ਪ੍ਰਵਾਸੀ ਭਾਗ ਦੂਜਾ ਜਿਹੜਾ ਮੈਂ ਇਹ ਲਿਖੀ ਹੈ, ਇਹਦੇ ਵਿੱਚ ਉਹਦੇ ਸਰਵਾਈਵਲ ਦਿਖਾਇਆ,
ਹੂੰ। ਤੁਸੀਂ ਹੁਣ ਉਹ ਸਰਦਾਰ ਦਾ ਦੁਬਾਰਾ ਮਿਹਨਤ ਕਰਕੇ ਖੜੇ ਹੋਣਾ ਦਿਖਾਇਆ।
ਸਰਦਾਰ ਨੂੰ ਫਿਰ ਦੁਬਾਰਾ ਸਰਦਾਰ ਬਣਾਇਆ।
ਇਹ ਕਿਉਂ ਕੀਤਾ ਤੁਸੀਂ? ਤੁਹਾਨੂੰ ਲੱਗਿਆ ਵੀ ਸਰਦਾਰ ਨੂੰ ਯਾਰ ਖੜਾ ਹੋਣਾ ਹੀ ਚਾਹੀਦਾ ਹੈ?
ਇਹ ਨਹੀਂ ਖੜਾ ਹੋਇਆ ਬਿਲਕੁਲ ਬਿਲਕੁਲ, ਕਿਉਂਕਿ ਸਾਡੇ ਖੂਨ 'ਚ ਹੈ, ਸਾਡੇ ਖੂਨ 'ਚ ਹੈ।
ਹਾਂ। ਹੂੰ। ਹੂੰ।
ਜਿਹੜੀ ਦੂਸਰੀ ਬੁੱਕ ਆ ਰਹੀ ਹੈ ਇਹਦੇ 'ਚ 5 ਕਹਾਣੀਆਂ ਜਿਹੜੀਆਂ ਨੇ ਉਹ ਆ ਰਹੀਆਂ। ਪੁੱਤਰ ਦੀ ਮਿੱਟੀ, ਇਹ ਪਰਦੇਸ ਗਏ ਹੋਏ ਬੱਚੇ ਦੀ ਡੈਥ ਹੋ ਜਾਂਦੀ ਰਸਤੇ 'ਚ ਜਾਂਦਿਆਂ, ਤੇ ਉਹਦੀ ਮਿੱਟੀ ਜਿਹੜੀ ਵਾਪਸ ਜਦੋਂ ਘਰ ਜਾਂਦੀ ਹੈ ਤੇ ਉਹਦੀ ਇੱਕ ਕਹਾਣੀ ਹੈ ਰੁੱਖ ਤੇ ਮਨੁੱਖ, ਜੋ ਰੁੱਖਾਂ ਦੀ ਜੋ ਲੋੜ ਹੈ ਇਸ ਵੇਲੇ ਪੰਜਾਬ 'ਚ ਸਾਡੇ ਹੈ ਕਿ ਪੰਜਾਬ 'ਚੋਂ ਰੁੱਖ ਪਿਛਲੇ 20-25 ਸਾਲਾਂ 'ਚ ਰੁੱਖ ਵੱਢੇ ਗਏ ਨੇ, ਲਾਇਆ ਕਿਸੇ ਨੇ ਨਹੀਂ।
ਹੂੰ। ਜੀ। ਹੂੰ। ਹਾਂਜੀ ਹਾਂਜੀ, ਬਿਲਕੁਲ ਜੀ। ਹੂੰ ਹੂੰ।
ਤੇ ਆ ਪਿੱਛੇ ਹੁਣ ਮੈਂ ਇੱਕ ਦੋ 4-5 ਮਹੀਨੇ ਪਹਿਲਾਂ ਮੈਂ ਇੱਕ ਵੇਗ, ਇੱਕ ਹਵਾ ਦੇਖੀ ਸੀ ਕਿ ਰੁੱਖ ਲਗਾ ਰਹੇ ਨੇ ਲੋਕੀ, ਰੁੱਖ ਲਗਾ ਰਹੇ।
ਹੂੰ। ਹੂੰ।
ਉਸ ਰੁੱਖ ਤੇ ਮਨੁੱਖ ਦਾ ਇੱਕ ਬਜ਼ੁਰਗ ਹੈ, ਉਸ ਬਜ਼ੁਰਗ ਨੇ ਅੱਜ ਤੋਂ ਮਤਲਬ ਕਿ ਉਹਦਾ 80 ਸਾਲ 85 ਸਾਲ ਦੀ ਉਹਦੀ ਉਮਰ ਹੈ।
ਜੀ।
ਉਹਨੇ ਬਚਪਨ 'ਚ ਇੱਕ ਟਾਹਲੀ ਲਾਈ ਸੀ।
ਹੂੰ।
ਉਹ ਟਾਹਲੀ ਦਾ ਦਰਖਤ ਘਰੇ ਵੱਡਾ ਹੋਇਆ, ਜਿਉਂ-ਜਿਉਂ ਉਹਦੀ ਉਮਰ ਹੋਈ ਤੇ ਜਦੋਂ ਹੁਣ 80 82 ਸਾਲ ਦਾ ਹੋ ਗਿਆ ਤੇ ਬੁੱਢਾ ਹੋ ਗਿਆ, ਤੇ ਉਹ ਵੀ ਬੁੱਢੀ ਹੋ ਗਈ, ਉਹ ਵੀ ਬੁੱਢੀ ਹੋ ਗਈ, ਉਹਨੇ ਸੁੱਕਣਾ ਸ਼ੁਰੂ ਕਰ ਦਿੱਤਾ।
ਉਹਦਾ ਹਾਣੀ ਬਣ ਗਏ। ਹੂੰ। ਹੂੰ। ਹੂੰ।
ਤੇ ਫਿਰ ਉਹ ਬਜ਼ੁਰਗ ਕਹਿੰਦਾ ਪੁੱਤ ਇਹ ਮੇਰੇ ਨਾਲ ਬੁੱਢੀ ਇਸ ਕਰਕੇ ਹੋਈ ਹੈ ਤੇ ਇਹਨੇ ਹੁਣ ਕਿਹਾ ਕਿ ਮੈਨੂੰ ਮੇਰੇ ਮਾਲਕ ਦੇ ਨਾਲ ਮੈਨੂੰ ਹੁਣ ਚਿਤਾ ਵਿੱਚ ਸਾੜ ਦਿਓ।
ਹੂੰ।
ਤੇ ਫਿਰ ਉਹ ਬਜ਼ੁਰਗ ਕਹਿੰਦਾ ਮੇਰੀ ਆਖਰੀ ਇੱਛਾ ਇਹ ਆ ਕਿ ਇਸ ਦਰਖਤ ਨੂੰ, ਇਸ ਟਾਹਲੀ ਨੂੰ ਹੁਣ ਮੇਰੇ ਨਾਲ ਵਿਦਾ ਕਰਿਓ।
ਹੂੰ। ਹੂੰ। ਹੂੰ।
ਤੇ ਫਿਰ ਉਹ ਕਹਿੰਦਾ ਬਜ਼ੁਰਗ ਕਿ ਮੈਂ ਹਰ ਪੰਜਾਬੀ ਨੂੰ, ਹਰ ਪੰਜਾਬ ਦੇ ਬੱਚੇ ਨੂੰ ਕਹਿੰਦਾ ਕਿ ਆਪਣੇ ਵਾਸਤੇ ਇੱਕ ਦੋ ਰੁੱਖ ਤਾਂ ਜ਼ਰੂਰ ਲਾਓ, ਲਾਓ ਵੀ ਤੇ ਉਹਨਾਂ ਨੂੰ ਪਾਲੋ ਵੀ।
ਹੂੰ। ਹੂੰ।
ਕੁਛ ਟਾਹਲੀਆਂ ਲਾਓ, ਕੁਛ ਜਾਮਣਾਂ ਲਾਓ, ਕੁਛ ਦਰਖਤ ਐਸੇ ਲਾਓ ਜਿਨ੍ਹਾਂ ਦਾ ਸਾਨੂੰ ਛਾਂ ਵੀ ਦੇਣ, ਸਾਨੂੰ ਫਰੂਟ ਵੀ ਦੇਣ, ਸਾਨੂੰ ਉਹਨਾਂ ਫਲ ਵੀ ਮਿਲੇ, ਕੋਈ ਚਿੜੀਆਂ, ਕੋਈ ਤੋਤੇ, ਕੋਈ ਕਾਂ ਆ ਕੇ ਉਹਨਾਂ ਨੂੰ ਖਾਣ ਤੇ ਉਹਨਾਂ ਦਾ ਸੁੱਖ ਮਾਣਨ।
ਹੂੰ। ਹੂੰ। ਜੀ। ਹੂੰ।
ਅਸੀਂ ਉਹਨਾਂ ਦੀ ਛਾਵੇਂ ਬੈਠੀਏ, ਉਹਨਾਂ ਦਾ ਸੁੱਖ ਮਾਣੀਏ।
ਜੀ, ਮੈਨੂੰ ਪਤਾ ਲੱਗਿਆ ਵੀ ਤੁਸੀਂ ਐਕਟਿੰਗ ਵੀ ਕੀਤੀ ਹੈ, ਹੁਣ ਕਿਸੇ ਕੋਈ ਗੀਤ ਆ ਰਿਹਾ ਜੀ?
ਤੇ <laughs> ਇੱਕ ਗੀਤ ਹੁਣੇ ਹੀ ਥੋੜ੍ਹੇ ਦਿਨ ਪਹਿਲਾਂ ਇੱਕ ਜੋਤਿਕਾ ਟਾਂਗਰੀ ਬਹੁਤ ਹੀ ਪਿਆਰਾ ਗਾਉਂਦੀ ਹੈ ਬੱਚੀ, ਔਰ ਸਾਡੇ ਜਲੰਧਰ ਤੋਂ ਹੈ, ਔਰ ਇੱਥੋਂ ਰੰਜਨ ਰਾਜਾ ਸਾਡੇ ਨਿਊਜ਼ੀਲੈਂਡ ਹੀ ਬੇਟਾ ਹੈ, ਬੱਚਾ ਹੈ ਸਾਡਾ, ਉਹਨੇ ਉਹ ਗੀਤ ਲਿਖਿਆ ਔਰ ਕੰਪੋਜ਼ ਵੀ ਉਹਨੇ ਕੀਤਾ ਹੈ ਔਰ ਵੀਡੀਓ ਵੀ ਉਸਨੇ ਹੀ ਕੀਤੀ ਹੈ, ਮਿਊਜ਼ਿਕ ਵੀ ਉਹਨੇ ਕੀਤਾ।
ਜੀ। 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 ਹੂੰ। ਹੂੰ।
ਬਹੁਤ ਬਹੁਤ ਹੀ ਪਿਆਰਾ ਗੀਤ ਜਿਹੜਾ ਬਾਬਲ ਜਿਹੜਾ ਗੀਤ ਆਇਆ, ਤੇ ਉਹਦੇ ਵਿੱਚ ਮੈਨੂੰ ਬਾਬਲ ਦੀ ਭੂਮਿਕਾ ਨਿਭਾਉਣ ਦਾ ਜਿਹੜਾ ਆ ਪਹਿਲੀ ਵਾਰ ਅਦਾਕਾਰੀ 'ਚ
ਜੀ। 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 ਬਾਬਲ ਗੀਤ ਆ ਤੇ ਭੂਮਿਕਾ ਵੀ ਤੁਸੀਂ ਬਾਬਲ ਦੀ ਨਿਭਾ ਰਹੇ ਹੋ।
ਬਾਬਲ ਦੀ ਦੁਬਾਰੇ
ਕੀ ਮਹਿਸੂਸ ਕੀਤਾ ਉਹ ਬਾਬਲ ਬਣ ਕੇ? ਮੈਂ ਦੇਖਿਆ ਪੋਸਟਰ ਤੁਹਾਡਾ ਵਿਦਾਇਗੀ ਵਾਲਾ ਸੀ, ਜਿਸ ਤਰ੍ਹਾਂ ਧੀ ਨੂੰ ਵਿਦਾ ਕਰਦਾ ਜੀ।
ਵਿਦਾਇਗੀ ਵਾਲੇ ਇਹ I think ਇੱਕ ਨਾ ਫੀਲ ਹੁੰਦੀ ਹੈ ਜਦੋਂ ਮੇਰੀ ਵੀ ਧੀ ਹੈ, ਮੈਂ ਵੀ ਆਪਣੀ ਧੀ ਨੂੰ ਤੋਰਨਾ, ਤੇ ਮੈਂ ਉਸ ਦਿਨ ਉਹ ਗੀਤ ਸ਼ੂਟ ਕਰਦਿਆਂ ਹੋਇਆਂ ਇੱਕ ਤਾਂ ਗ੍ਰੈਸਲੀਨ ਲਗਾ ਕੇ ਹੰਝੂ ਨਿਕਾਲੇ ਜਾਂਦੇ ਨੇ, ਔਰ ਮੇਰੇ ਬਿਨਾਂ ਗ੍ਰੈਸਲੀਨ ਤੋਂ ਹੰਝੂ ਨਿਕਲਣ ਲੱਗ ਪਏ ਸੀ।
ਹੂੰ। ਹੂੰ। ਹਾਂਜੀ ਹਾਂਜੀ।
ਉਹ ਮੈਨੂੰ ਇੰਨੇ ਪਿਆਰ ਦੇ ਨਾਲ ਉਸ ਬੱਚੀ ਨੇ ਜਦੋਂ ਘੁੱਟ ਕੇ ਗਲਵੱਕੜੀ ਪਾਈ ਤੇ ਉਸਨੇ ਜਦੋਂ ਦੱਸਿਆ ਨਾ ਮੈਨੂੰ ਕਿ ਅੰਕਲ ਮੇਰੇ ਨਾ ਪਾਪਾ ਮੇਰੇ ਛੋਟੀ ਹੁੰਦੇ ਤੋਂ ਹੀ ਮੈਨੂੰ ਮੇਰੇ ਪਾਪਾ ਚਲੇ ਗਏ ਸੀ ਸੰਸਾਰ ਤੋਂ, ਮੇਰੇ ਅੰਦਰ ਉਹਨੇ ਧੂਹ ਪਾ ਦਿੱਤੀ।
ਹੂੰ। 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 ਹੂੰ।
ਮੈਨੂੰ ਐਂ ਲੱਗਿਆ ਕਿ ਜਿਸ ਤਰ੍ਹਾਂ ਮੈਂ ਉਹ ਆਪਣੀ ਧੀ ਨੂੰ ਵਿਦਾ ਕਰ ਰਿਹਾ, ਭਾਵੇਂ ਗੀਤ 'ਚ ਸੀਗਾ, ਪਰ ਗੀਤ 'ਚ ਤੁਸੀਂ ਉਹ ਗੀਤ ਆਏਗਾ ਵੇਖਿਓ, ਉਹਦੇ ਵਿੱਚ ਐਕਟਿੰਗ ਤਾਂ ਇੱਕ ਅਲੱਗ ਚੀਜ਼ ਹੈ, ਉਹ ਮੈਨੂੰ ਇੱਕ ਫੀਲ ਅਲੱਗ ਚੀਜ਼ ਹੈ।
ਹੂੰ। ਹੂੰ।
ਮੈਨੂੰ ਐਂ ਲੱਗਣ ਡਿਆ ਸੀ ਜਿਵੇਂ ਆਪਣੀ ਧੀ ਨੂੰ ਵਿਦਾ ਕਰ ਰਿਹਾ, ਤੋਰ ਰਿਹਾ।
ਤੋਰ ਰਹੇ ਹੋ। ਬਿਲਕੁਲ ਜੀ, ਇਹ ਗੀਤ ਨਹੀਂ ਫਿਰ ਜਜ਼ਬਾਤ ਹੈ।
ਇਹ ਜਜ਼ਬਾਤ ਹੈ। ਉਹ ਗੀਤਾਂ ਦੇ ਲਫ਼ਜ਼ ਵੀ ਜਿਹੜੇ ਗੀਤ ਦੇ ਲਫ਼ਜ਼ ਵੀ ਬਹੁਤ ਸੋਹਣੇ ਨੇ।
ਹੂੰ। ਜੀ।
ਬਾਬਲ ਤੇਰੀਆਂ ਗੁੱਡੀਆਂ ਪਰਦੇਸੀ ਵਿੱਚ ਪਰਦੇਸੀ ਉੱਡੀਆਂ, ਇਸ ਤਰ੍ਹਾਂ ਗੀਤ ਹੈ ਔਰ ਬਹੁਤ ਸੋਹਣਾ ਬਾਬਲ ਗੀਤ ਹੈ ਔਰ ਬਹੁਤ ਹੀ ਸੋਹਣਾ ਗਾਇਆ।
ਹੂੰ। ਜੀ। ਹੂੰ।
ਔਰ ਜਿਹੜੀ ਐਕਟਿੰਗ ਜਾਂ ਅਦਾਕਾਰੀ ਦਾ ਕਹਿ ਲਓ, ਅਦਾਕਾਰੀ ਤੇ ਸਮਝ ਲਓ ਕਿ ਜਿੱਦਾਂ ਕੁਦਰਤ ਨੇ ਮੇਰੇ ਅੰਦਰੋਂ ਆਪਣੇ ਆਪ ਹੀ ਕਢਵਾ ਲਈ।
ਹੂੰ ਹੂੰ ਜੀ ਜੀ ਜੀ।
ਆਹ ਕਹਾਣੀਆਂ ਵੀ ਮੇਰੇ ਕੋਲ ਆਪਣੇ ਆਪ ਹੀ ਕਢਵਾ ਲਈਆਂ। ਮੈਂ ਵੈਸੇ ਸੱਚੀ ਦੱਸਾਂ, ਮੈਨੂੰ ਕੀਰਤਨ ਦਾ ਬਹੁਤ ਸ਼ੌਂਕ ਹੈ।
ਅੱਛਾ ਜੀ।
ਮੈਂ ਕੀਰਤਨ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ, ਛੋਟਾ ਮੋਟਾ ਦੋ।
ਕਲਾ ਨਾਲ ਨਵਾਜ ਕੇ ਭੇਜਿਆ ਪਰਮਾਤਮਾ ਨੇ ਤੁਹਾਨੂੰ, ਫਿਰ ਇਹ ਕਹਿ ਲਈਏ ਜੀ।
ਹਾਂ, ਇਹ ਕਹਿ ਲਓ ਕਿ ਸਤਿਗੁਰੂ ਨਹੀਂ ਸ਼ਾਇਦ ਨਾ ਮਿਲਦਾ, ਪਰ ਮੈਂ ਮੰਗਤਾ ਬਹੁਤ ਵੱਡਾ ਸੀਗਾ।
ਹੂੰ।
ਮੈਂ ਹਰ ਰੋਜ਼ ਝੋਲੀ ਅੱਡ ਕੇ ਨਾ ਗੁਰੂ ਨਾਨਕ ਮਹਾਰਾਜ ਦੇ ਅੱਗੇ, ਮੈਂ ਸੱਚੇ ਪਾਤਸ਼ਾਹ ਦੇ ਅੱਗੇ ਝੋਲੀ ਅੱਡ ਕੇ, ਸੱਚੇ ਪਾਤਸ਼ਾਹ ਕੀਰਤਨ ਦੀ ਸੁਰਾ ਪਾ ਦੇ, ਕੀਰਤਨ ਦੇ ਦੇ, ਕੀਰਤਨ ਦੇ ਦੇ।
ਜੀ ਜੀ ਜੀ।
ਉਹ ਕਈ ਵਾਰੀ ਨਾ ਸੰਸਾਰ 'ਚ ਕਈ ਵਾਰੀ ਬੱਚਾ ਕੋਈ ਜਿੱਦ ਕਰ ਲੇ ਕੋਈ ਚੀਜ਼ ਲੈਣ ਲਈ, ਉਹ ਮਾਪੇ ਕਹਿੰਦੇ ਦਫਾ ਕਰੋ ਇਹਨੂੰ, ਦਿਓ ਪਰੋ ਇਹਨੂੰ।
ਹੂੰ। ਹੁਣ ਮਾਪੇ ਦੇ ਹੀ ਦਿੰਦੇ ਜੀ ਫਿਰ, ਇਹ ਦਿਓ ਪਰਾਂ ਇਹਨੂੰ। ਨਹੀਂ, ਬਹੁਤ ਸੁਭਾਗੇ ਹੋ ਜੀ ਤੁਸੀਂ।
ਮੈਨੂੰ ਲੱਗਦਾ ਗਲਾ ਗੁਲਾ ਤੇ ਮੇਰਾ ਇੱਦਾਂ ਦਾ ਹੀ ਹੈ, ਪਰ ਮੈਨੂੰ ਸਤਿਗੁਰੂ ਨੇ ਕੀਰਤਨ ਦੀ ਦਾਤ ਮੇਰੀ ਝੋਲੀ 'ਚ ਪਾਤੀ ਕਿ ਇਹ ਰੋਜ਼ ਹੀ ਮੰਗਣ ਲੱਗ ਪੈਂਦਾ, ਇਹਨੇ ਛੱਡਣਾ ਤੇ ਹੈ ਨਹੀਂ।
ਹੂੰ। <laughs> ਚਲੋ ਪਰਮਾਤਮਾ ਮਿਹਰ ਕਰੇ ਜੀ, ਤੁਹਾਡੀਆਂ ਸਾਰੀਆਂ ਮੁਰਾਦਾਂ ਹੋਰ ਵੀ ਪੂਰੀਆਂ ਕਰੇ। ਪਰ ਇਹ ਤੁਹਾਡੀ ਜਿਹੜੀ ਹੁਣ ਕਿਤਾਬ ਹੈ ਜੀ ਆਉਣ ਵਾਲੀ ਤੇ ਤੁਹਾਡਾ ਗੀਤ ਕਦੋਂ ਆ ਰਹੇ ਹੈ ਜੀ?
ਬਿਲਕੁਲ। ਹਾਂਜੀ, ਇਹ ਗੀਤ ਤੇ ਕੁਝ ਦਿਨ ਬਾਅਦ 'ਚ ਹੀ 6 ਤਰੀਕ ਨੂੰ ਆ ਰਿਹਾ, 6 ਦਸੰਬਰ ਨੂੰ।
ਦਸੰਬਰ ਨੂੰ ਜੀ।
ਤੇ ਬੁੱਕ ਦਾ ਇਹ ਪ੍ਰੂਫ ਰੀਡਿੰਗ ਵਾਸਤੇ ਆ ਗਈ ਹੈ, ਤੇ ਇਹਨੂੰ ਬਸ ਜਲਦੀ ਪ੍ਰੂਫ ਰੀਡਿੰਗ ਕਰਵਾ ਕੇ ਇਹਦੀ, ਤੇ ਸ਼ਾਇਦ ਆਪਾਂ ਦਸੰਬਰ ਐਂਡ 'ਚ ਜਾਂ ਜਨਵਰੀ ਦੇ ਫਸਟ ਵੀਕ ਤੱਕ ਅਸੀਂ ਇਹਨੂੰ ਰਿਲੀਜ਼ ਕਰ ਦਿਆਂਗੇ।
ਜੀ ਹੂੰ
ਇਹ ਵੀ ਪਹਿਲੀ ਬੁੱਕ ਦੇ ਵਾਂਗ ਹੀ ਇੰਟਰਨੈਟ 'ਤੇ ਹੋਏਗੀ, ਜਿੱਦਾਂ ਪਹਿਲੀ ਬੁੱਕ ਇੰਟਰਨੈਟ 'ਤੇ ਪਾਈ ਹੈ ਕਹਾਣੀ, ਡਿਜੀਟਲ ਬੁੱਕ।
ਜੀ। ਡਿਜੀਟਲ ਬੁੱਕ ਹੈ ਜਿੱਦਾਂ ਇਹ ਜੀ। ਹੂੰ
ਤੇ ਇਹਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਡਿਜੀਟਲ ਹੀ ਬਣਾਵਾਂਗੇ, ਪਰ ਇਹਨਾਂ ਪਿਛਲੀ ਬੁੱਕ ਨੂੰ ਤੇ ਇਸ ਬੁੱਕ ਨੂੰ ਦੋਨਾਂ ਨੂੰ ਰਲਾ ਕੇ ਅਸੀਂ ਇੱਕ ਇਸ ਦੀ ਬੁੱਕ ਵੀ ਛਾਪਾਂਗੇ
ਹੂੰ ਹੂੰ
ਕੁਝ ਸਮੇਂ ਤੱਕ, ਜਿੱਦਾਂ ਉਹ ਹੱਥਾਂ ਵਿੱਚ ਵੀ ਜਾਵੇ, ਲਾਇਬ੍ਰੇਰੀਆਂ 'ਚ ਚਲੇ ਜਾਏ, ਕਿਉਂਕਿ ਪੰਜਾਬ ਦੇ ਦੁਖਾਂਤ ਨੂੰ ਪੇਸ਼ ਕਰਦੀਆਂ ਕੁਝ ਕਹਾਣੀਆਂ ਨੇ, ਤੇ ਮੈਂ ਚਾਹੁੰਦਾ ਕਿ ਸਾਡੇ ਪੰਜਾਬੀਆਂ ਤੱਕ ਕਿਤੇ ਪਹੁੰਚੇ ਔਰ ਉਹ ਵੀ ਮਹਿਸੂਸ ਕਰਨ ਕਿ ਅਸੀਂ ਪਰਦੇਸਾਂ ਵਿੱਚ ਰਹਿ ਕੇ, ਪਰਦੇਸਾਂ ਵਿੱਚ ਵਸ ਕੇ ਕੀ ਹੰਢਾਇਆ, ਕੀ ਗਵਾਇਆ।
ਜੀ ਜੀ। ਕੀ ਹੰਢਾਇਆ, ਕੀ ਸਮਝਿਆ। ਜੀ ਜੀ ਜੀ।
ਇੱਥੋਂ ਦੀਆਂ ਕਹਾਣੀਆਂ ਇਸ ਵਿੱਚ, ਇਹਦੇ 'ਚ ਇੱਕ ਨਰਕ ਤੇ ਸਵਰਗ ਕਹਾਣੀ ਹੈ।
ਹੂੰ
ਉਹ ਇੱਕ ਬਜ਼ੁਰਗ ਰੈਸਟ ਹੋਮ 'ਚ ਰਹਿੰਦਾ, ਉਹ ਮੈਨੂੰ ਮਿਲਦਾ, ਮੈਂ ਟੈਕਸੀ ਚਲਾ ਰਿਹਾ ਤੇ ਉਹ ਮੈਨੂੰ ਮਿਲਦਾ, ਉਹ ਆਪਣੀ ਕਹਾਣੀ ਦੱਸਦਾ ਹੈ ਕਿ ਮੈਂ ਕਿਵੇਂ ਨਰਕ ਭੋਗ ਰਿਹਾ ਇਸ ਧਰਤੀ 'ਤੇ, ਕਿਵੇਂ ਮੈਂ ਆ ਕੇ ਆਪਣੇ ਬੱਚਿਆਂ ਤੋਂ ਵਿਦਾ, ਬੱਚਿਆਂ ਤੋਂ ਅਲੱਗ ਹੋ ਗਿਆ, ਬੱਚੇ ਅਲੱਗ ਹੋ ਗਏ, ਬੱਚੇ ਚਲੇ ਗਏ ਤੇ ਅੱਜ ਕੋਈ ਲੁੱਕ ਆਫਟਰ ਕਰਨ ਵਾਲਾ ਨਹੀਂ ਹੈਗਾ, ਤੇ ਰੈਸਟ ਹੋਮ 'ਚ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ।
ਜੀ ਜੀ। ਹੂੰ ਜੀ। ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਇਹ ਬਹੁਤ ਸਾਰੇ।
ਸੋ ਤੁਹਾਨੂੰ ਸਰਦਾਰ ਸਾਹਿਬ ਨਾਲ ਕੀਤੀਆਂ ਗੱਲਾਂ ਕਿਸ ਤਰ੍ਹਾਂ ਦੀਆਂ ਲੱਗੀਆਂ, ਉਹ ਤੁਸੀਂ ਟਿੱਪਣੀ ਆਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
Thank you ਜੀ।
ਪਰ ਜਜ਼ਬਾਤ ਜਿਹੜੇ ਹੈਗੇ ਆ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ। ਸੋ ਜਜ਼ਬਾਤਾਂ ਨੂੰ ਉਕਰਿਆ ਸਰਦਾਰ ਸਾਹਿਬ ਨੇ, ਉਹ ਜਜ਼ਬਾਤ ਕਿਸ ਤਰ੍ਹਾਂ ਦੇ, ਉਹ ਕਹਾਣੀਆਂ ਕਿਸ ਤਰ੍ਹਾਂ ਦੀਆਂ, ਕੀ ਦੁਖਾਂਤ ਹੈ, ਕੀ ਮਾਹੌਲ ਹੈ, ਬਹੁਤ ਕੁਝ ਜਿਹੜਾ ਹੈਗਾ ਨਾ ਕਹਾਣੀਆਂ 'ਚ ਤੁਹਾਨੂੰ ਪੜ੍ਹਨ ਨੂੰ ਮਿਲੂਗਾ ਤੇ ਤੁਸੀਂ ਮਹਿਸੂਸ ਕਰੋਗੇ। ਸੋ ਇਹ ਡਿਜੀਟਲ ਜਿਹੜੀਆਂ ਬੁੱਕਸ ਹੈਗੀਆਂ ਸਰਦਾਰ ਸਾਹਿਬ ਦੀਆਂ, ਖੈਰਾਬਾਦੀ ਸਾਹਿਬ ਦੀਆਂ, ਇਹ ਕਹਾਣੀਆਂ ਤੁਸੀਂ ਜ਼ਰੂਰ ਪੜ੍ਹਿਓ। ਤੇ ਆਉਣ ਵਾਲੀ 6 ਤਾਰੀਖ ਨੂੰ ਜੋ ਗੀਤ ਰਿਲੀਜ਼ ਹੋ ਰਿਹਾ, ਉਹ ਵੀ ਗੀਤ ਨਹੀਂ, ਆਪਣੇ ਆਪ ਦੇ ਵਿੱਚ ਜਜ਼ਬਾਤ ਹੈ, ਉਹ ਵੀ ਜ਼ਰੂਰ ਸੁਣਿਓ ਤੇ ਮਹਿਸੂਸ ਕਰਿਓ ਕਿ ਪ੍ਰਵਾਸ ਨੇ ਕੀ ਕੁਝ ਸਾਨੂੰ ਦਿੱਤਾ ਤੇ ਕੀ ਕੁਝ ਸਾਡੇ ਕੋਲੋਂ ਖੋਇਆ। ਬਹੁਤ ਸ਼ੁਕਰੀਆ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ
ਧੰਨਵਾਦ ਜੀ ਤੁਹਾਡਾ ਸਤਨਾਮ ਸਿੰਘ ਔਰ ਤੁਹਾਡੀ ਟੀਮ ਦਾ ਸਾਰਿਆਂ ਦਾ।
ਜੀ।
ਤੁਸੀਂ ਆਏ, ਮੋਸਟ welcome.
ਜੀ।
New Zealand ਵਿੱਚ ਆਉਣ ਦਾ ਤੁਹਾਡਾ ਬਹੁਤ ਬਹੁਤ welcome ਅਸੀਂ ਕਰਦੇ ਹਾਂ।
ਜੀ।
ਔਰ ਮੈਂ ਉਮੀਦ ਕਰਦਾ ਕਿ ਤੁਹਾਡਾ ਚੈਨਲ ਔਰ ਤੁਹਾਡਾ ਇਹ ਜੋ ਯੋਗਦਾਨ ਤੁਸੀਂ ਪੰਜਾਬੀ ਕਮਿਊਨਿਟੀ ਵਿੱਚ ਪਾ ਰਹੇ ਹੋ, ਪੰਜਾਬੀ ਲੋਕਾਂ ਵਿੱਚ ਪਾ ਰਹੇ ਹੋ, ਔਰ ਇਹ ਵੱਧਦਾ ਜਾਵੇ, ਉਹ ਬਹੁਤ ਬੁਲੰਦੀਆਂ 'ਤੇ ਤੁਹਾਡਾ ਚੈਨਲ ਜਿਹੜਾ ਆ ਉਹ ਜਾਵੇ।
ਜੀ। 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 ਜੀ।
ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ, ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।